ਅੱਜ ਆਪਾਂ ਬਣਾਵਾਂਗੇ ਬਚੀ ਹੋਈ ਰੋਟੀ ਤੋਂ ਪੀਜ਼ਾ, ਬਿਨਾਂ ਚੀਜ਼ ਤੋਂ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਇਹ ਪੀਜ਼ਾ ਬਹੁਤ ਜ਼ਿਆਦਾ ਹੈਲਦੀ ਤੇ ਟੇਸਟੀ ਵੀ ਹੋਊਗਾ ਕਿਉਂਕਿ ਬਹੁਤ ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਸੂਜੀ ਦੀ ਲੈ ਲਈ ਹੈ। ਜਿੰਨਾ ਕੁ ਤੁਸੀਂ ਪੀਜ਼ੇ ਬਣਾਉਣੇ ਹੋ, ਉਸ ਹਿਸਾਬ ਨਾਲ ਸੂਜੀ ਆ ਜਿਹੜੀ ਵੱਧ ਲੈ ਸਕਦੇ ਹੋ। ਇਹਦੇ ਨਾਲ ਦੋ ਪੀਜ਼ੇ ਆ ਜਿਹੜੇ ਬਣ ਜਾਣਗੇ, ਮਤਲਬ ਦੋ ਰੋਟੀਆਂ ਤੇ ਇਹ ਬੈਟਰ ਲੱਗ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਨੂਣ ਐਡ ਕਰ ਲਵਾਂਗੇ। ਉਸ ਤੋਂ ਬਾਅਦ ਲਾਲ ਮਿਰਚ ਮੈਂ ਐਡ ਕੀਤੀ ਆ। ਜ਼ਿਆਦਾ ਪਸੰਦ ਮਿਰਚ ਕਰਦੇ ਹੋ ਤਾਂ ਵੱਧ ਕਰ ਲਓ। ਚਿੱਲੀ ਫਲੇਕਸ ਵੀ ਐਡ ਕਰ ਸਕਦੇ ਹੋ, ਔਰਗੈਨੋ ਆ ਐਡ ਕਰ ਸਕਦੇ ਹੋ। ਆਪਾਂ ਉਹ ਮਸਾਲੇ ਐਡ ਕੀਤੇ ਆ ਜਿਹੜੇ ਘਰ ਵਿੱਚ ਆਪਣੇ ਕੋਲ ਅਵੇਲੇਬਲ ਹੋਣ। ਕਾਲੀ ਮਿਰਚ ਤੇ ਆਪਾਂ ਧਨੀਆ ਪਾਊਡਰ 1 ਚਮਚ, ਜੀਰਾ ਪਾਇਆ ਏ। ਬਾਕੀ ਜ਼ਿਆਦਾ ਮਿਰਚ ਖਾਂਦੇ ਹੋ ਤਾਂ ਤੁਸੀਂ ਹਰੀ ਮਿਰਚ ਵੀ ਆ ਪਾ ਸਕਦੇ ਹੋ। ਇਹਦੇ ਵਿੱਚ ਆਪਾਂ 4 ਕੁ ਚਮਚ ਮਲਾਈ ਪਾਈ ਆ, ਦਹੀਂ ਵੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਜਿਨ੍ਹਾਂ ਨੂੰ ਮਲਾਈ ਨਹੀਂ ਖਾਣੀ ਹੈਗੀ, ਅਲਾਊਡ ਨਹੀਂ ਹੈਗੀ, ਉਹ ਮਲਾਈ ਸਕਿੱਪ ਵੀ ਕਰ ਸਕਦੇ ਨੇ ਜਾਂ ਦੁੱਧ ਵੀ ਹੈ ਜਿਹੜਾ ਸਕਿੱਪ ਕਰ ਸਕਦੇ ਨੇ। ਦੁੱਧ ਨਾਲ ਇੱਦਾਂ ਹੁੰਦਾ ਹੈ ਕਿ ਬਹੁਤ ਰਿਚ, ਬਹੁਤ ਵਧੀਆ ਆਪਣਾ ਫਲੇਵਰ ਹੋ ਜਾਂਦਾ ਹੈ ਪੀਜ਼ੇ ਦਾ। ਦੁੱਧ ਨਾਲ ਫਿਰ ਪੀਜ਼ੇ ਵਰਗਾ ਟੇਸਟ ਆਉਂਦਾ ਹੈ, ਇਸ ਲਈ ਆਪਾਂ ਦੁੱਧ ਪਾਇਆ ਹੈ। ਤੁਸੀਂ ਵੈਸੇ ਪਾਣੀ ਵੀ ਹੈ ਜਿਹੜਾ ਪਾ ਕੇ ਇਹਦਾ ਬੈਟਰ ਬਣਾ ਸਕਦੇ ਹੋ। ਇਹ ਮੈਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗ ਰਿਹਾ, ਇਹਦੇ ਵਿੱਚ ਮੈਂ ਹੁਣ ਪਾਣੀ ਐਡ ਕਰੂੰਗੀ। ਦੁੱਧ ਤੇ ਮਲਾਈ ਮੈਂ ਐਡ ਕਰ ਲਈ ਆ। ਮਲਾਈ ਆ ਜਿਹੜੀ ਤੁਸੀਂ ਟੋਟਲੀ ਸਕਿੱਪ ਕਰ ਸਕਦੇ ਹੋ, ਬਿਲਕੁਲ ਛੱਡ ਸਕਦੇ ਹੋ, ਮਲਾਈ ਜ਼ਰੂਰੀ ਨਹੀਂ ਹੈਗੀ। ਮੈਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਫਲੇਵਰ ਦੇਣ ਵਾਸਤੇ ਮਲਾਈ ਐਡ ਕਰ ਦਿੱਤੀ ਹੈ ਤੇ ਪਾਣੀ ਆਪਾਂ ਐਡ ਕਰ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਦੇ ਵਿੱਚ ਪਾਣੀ ਹਜੇ ਹੋਰ ਪਊਗਾ ਕਿਉਂਕਿ ਸੂਜੀ ਨੇ ਆ ਜਿਹੜਾ ਫੁੱਲ ਜਾਣਾ ਹੈ। ਆਪਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਆਸਾਨੀ ਦੇ ਨਾਲ ਮਿਕਸ ਹੋ ਜਾਊਗਾ, ਕੋਈ ਗੱਠਾਂ ਵਗੈਰਾ ਨਹੀਂ ਪੈਂਦੀਆਂ ਹੈਗੀਆਂ, ਸੂਜੀ ਆਸਾਨੀ ਨਾਲ ਮਿਕਸ ਹੋ ਜਾਂਦੀ ਆ। ਉਸ ਤੋਂ ਬਾਅਦ ਮੈਂ ਸਬਜ਼ੀਆਂ ਜਿਹੜੀਆਂ ਕੱਟ ਕੇ ਰੱਖ ਲਈਆਂ ਸੀਗੀਆਂ। ਸਬਜ਼ੀਆਂ ਦੇ ਵਿੱਚ ਮੈਂ ਪਾਈ ਹੈ ਸ਼ਿਮਲਾ ਮਿਰਚ, ਇੱਕ ਟਮਾਟਰ ਪਾਇਆ ਹੈ ਤੇ ਪਿਆਜ਼ ਪਾਇਆ ਹੈ। ਤੁਸੀਂ ਬਾਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਪਾ ਸਕਦੇ ਹੋ। ਉਬਲੇ ਹੋਏ ਜਿਹੜੇ ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋ ਸੀਜ਼ਨ ਦੇ ਹਿਸਾਬ ਨਾਲ, ਜਾਂ ਕੱਦੂਕਸ ਕੀਤੀ ਹੋਈ ਗਾਜਰ ਵੀ ਪਾ ਸਕਦੇ ਹੋ ਜੇ ਸੀਜ਼ਨ ਦੇ ਹਿਸਾਬ ਨਾਲ। ਬਾਕੀ ਇਹ ਸਬਜ਼ੀਆਂ ਪਾ ਲਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਇਹ ਸਬਜ਼ੀਆਂ ਧੋ ਲਈਆਂ ਸੀ ਪਹਿਲਾਂ, ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਕੁਲ ਗਾੜ੍ਹਾ ਹੋ ਗਿਆ। ਇਹਦੇ ਵਿੱਚ ਪਾਣੀ ਆ ਥੋੜ੍ਹਾ ਜਿਹਾ ਆਪਾਂ ਹੋਰ ਐਡ ਕਰਾਂਗੇ ਮਿਕਸ ਕਰਨ ਤੋਂ ਬਾਅਦ। ਇਸ ਤਰ੍ਹਾਂ ਦਾ ਬੈਟਰ ਆ ਜਿਹੜਾ ਤੁਹਾਡਾ ਹੋਣਾ ਚਾਹੀਦਾ, ਨਾ ਜ਼ਿਆਦਾ ਗਾੜ੍ਹਾ ਨਾ ਜ਼ਿਆਦਾ ਪਤਲਾ। ਹੁਣ ਆਪਾਂ ਇਹਨੂੰ 5-10 ਮਿੰਟ ਦੀ ਆ ਜਿਹੜੀ ਰੈਸਟ ਦੇਵਾਂਗੇ ਤਾਂ ਕਿ ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ ਤੇ ਜਦੋਂ ਅਸੀਂ ਪੀਜ਼ਾ ਵਗੈਰਾ ਕੋਈ ਵੀ ਚੀਜ਼ ਬਣਾਈਏ ਤਾਂ ਬਿਲਕੁਲ ਪਰਫੈਕਟ ਬਣ ਜਾਵੇ। ਇਹਦੇ ਵਿੱਚ ਮੈਂ 1 ਚਮਚ ਆਟਾ ਪਾਇਆ ਜਾਂ ਫਿਰ ਤੁਸੀਂ ਬੇਸਣ ਵੀ ਐਡ ਕਰ ਸਕਦੇ ਹੋ। ਇਹਦੇ ਨਾਲ ਵਧੀਆ ਆਪਣਾ ਤਿਆਰ ਹੋ ਜਾਂਦਾ ਹੈ ਬੈਟਰ, ਫਿਰ ਕਰੀਮੀ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ। ਦੂਜੀ ਸਾਈਡ 'ਤੇ ਮੈਂ ਤਵਾ ਲਿਆ, ਤੁਸੀਂ ਕੋਈ ਵੀ ਤਵਾ ਹੈ ਜਿਹੜਾ ਯੂਜ਼ ਕਰ ਸਕਦੇ ਹੋ, ਜ਼ਰੂਰੀ ਨਹੀਂ ਨੌਨ ਸਟਿਕ ਕਰਨਾ ਹੈ, ਕੋਈ ਵੀ ਯੂਜ਼ ਕਰ ਸਕਦੇ ਹੋ, ਬਿਲਕੁਲ ਵੀ ਚਿਪਕੂਗਾ ਨਹੀਂ ਕਿਉਂਕਿ ਰੋਟੀ 'ਤੇ ਹਲਕਾ ਜਿਹਾ ਇਹ ਪੱਕ ਜੂਗਾ। ਹੁਣ ਆਪਾਂ ਤਵੇ ਨੂੰ ਆ ਜਿਹੜਾ ਘੀ ਲਗਾ ਲਵਾਂਗੇ। ਹਲਕਾ ਹਲਕਾ ਮੈਂ ਘੀ ਲਗਾ ਲਿਆ ਹੈ। ਜੇ ਤੁਹਾਡੇ ਕੋਲ ਦੂਜਾ ਤਵਾ ਹੈ ਤਾਂ ਉਹਨੂੰ ਤੁਸੀਂ ਘੀ ਥੋੜ੍ਹਾ ਜਿਹਾ ਵੱਧ ਲਗਾ ਲਿਓ, ਇਹਨੂੰ ਘੱਟ ਜ਼ਰੂਰਤ ਪੈਂਦੀ ਆ। ਹੁਣ ਆਪਾਂ ਇਹਦੇ ਵਿੱਚ ਬਚੀ ਹੋਈ ਰੋਟੀ ਹੈ ਜਿਹੜੀ ਉਹ ਰੱਖ ਦੇਵਾਂਗੇ।
ਤੇ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਬਿਲਕੁਲ ਲੋ ਰੱਖਣੀ ਆ, ਕਿਉਂਕਿ ਨਹੀਂ ਤਾਂ ਫਿਰ ਰੋਟੀ ਆ ਜਿਹੜੀ ਸੜ ਜੂਗੀ। ਇਹਦੇ ਉੱਪਰ ਆਪਾਂ ਸਾਰਾ ਬੈਟਰ ਆ ਜਿਹੜਾ ਉਹ ਫੈਲਾ ਦੇਣਾ ਹੈ। ਇਹਦੇ ਨਾਲ ਚੀਜ਼ ਦੀ ਜ਼ਰੂਰਤ ਨਹੀਂ, ਕਾਸੇ ਦੀ ਵੀ ਜ਼ਰੂਰਤ ਨਹੀਂ ਹੈਗੀ। ਜੇ ਚੀਜ਼ ਹੈਗੀ ਹੈ ਤੁਸੀਂ ਪਾ ਵੀ ਸਕਦੇ ਹੋ, ਫਿਰ ਵੀ ਇਹ ਪੀਜ਼ੇ ਦੀ ਤਰ੍ਹਾਂ ਬਣ ਜੂਗਾ। ਜੇ ਨਹੀਂ ਹੈਗੀ ਤਾਂ ਤੁਸੀਂ ਇੱਦਾਂ ਤੁਸੀਂ ਇਹਨੂੰ ਸਾਰੇ ਨੂੰ ਫੈਲਾ ਦੇਣਾ ਉੱਪਰ। ਲੇਅਰ ਤੁਸੀਂ ਜਿੰਨੀ ਕੁ ਮੋਟੀ ਰੱਖਣੀ ਚਾਹੋ ਉਨੀ ਕੁ ਮੋਟੀ ਰੱਖ ਸਕਦੇ ਹੋ। ਵੈਸੇ ਜੇ ਥੋੜ੍ਹੀ ਜਿਹੀ ਮੋਟੀ ਹੋ ਜੂ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇਹਨੇ ਪੱਕ ਹੀ ਜਾਣਾ ਹੈ ਤੇ ਆਸਾਨੀ ਦੇ ਨਾਲ ਇਹ ਰੋਟੀ ਦੇ ਨਾਲ ਚਿਪਕ ਜੂਗਾ ਜਦੋਂ ਇਹ ਪੱਕ ਜੂਗਾ। ਇਸ ਤਰੀਕੇ ਨਾਲ ਮੀਡੀਅਮ ਜਿਹੀ ਆਪਾਂ ਲੇਅਰ ਇਹਦੇ ਉੱਪਰ ਵਿਛਾ ਦਿੱਤੀ ਆ। ਇਸ ਤਰ੍ਹਾਂ ਇਹ ਪੀਜ਼ਾ ਬਣ ਕੇ ਤਿਆਰ ਹੁੰਦਾ ਹੈ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਇਹ ਤੁਸੀਂ ਸੂਜੀ ਤੋਂ ਬਣਾਇਆ ਜਾਂ ਬਚੀ ਹੋਈ ਰੋਟੀ ਤੋਂ ਬਣਾਇਆ। ਬੱਚੇ ਵੱਡੇ ਬਹੁਤ ਪਸੰਦ ਕਰਨਗੇ ਸਾਰੇ, ਜਿਹੜੇ ਇਸ ਤਰ੍ਹਾਂ ਚੀਜ਼ਾਂ ਖਾਣ ਦੇ ਸ਼ੌਕੀਨ ਨੇਗੇ। ਤੇ ਦੂਜਾ ਨੰਬਰ ਘਰ ਦੀਆਂ ਚੀਜ਼ਾਂ ਤੋਂ ਬਣ ਜਾਂਦਾ ਹੈ। ਕਈ ਵਾਰ ਸਾਡੇ ਕੋਲ ਚੀਜ਼ ਨਹੀਂ ਹੁੰਦੀ ਹੈਗੀ ਜਾਂ ਸਮਾਨ ਨਹੀਂ ਹੁੰਦਾ ਹੈਗਾ। ਤੇ ਇੱਕ ਹੋਰ ਇਹਦੇ ਵਿੱਚ ਕਾਫੀ ਸਾਰੀਆਂ ਸਬਜ਼ੀਆਂ ਪਾਈਆਂ ਹੋਈਆਂ ਨੇ, ਬਹੁਤ ਜ਼ਿਆਦਾ ਹੈਲਦੀ ਵੀ ਹੋਊਗਾ। ਤੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਇਸ ਤਰ੍ਹਾਂ ਫੈਲਾਉਣ ਤੋਂ ਬਾਅਦ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਉੱਪਰੋਂ ਸੂਜੀ ਹੈ ਜਿਹੜੀ ਪੱਕ ਜਾਵੇ। ਗੈਸ ਦੀ ਫਲੇਮ ਤੁਸੀਂ ਸਾਰਾ ਟਾਈਮ ਲੋ ਹੀ ਰੱਖਣੀ ਹੈ, ਫੇਰ ਹੀ ਵਧੀਆ ਤਰੀਕੇ ਨਾਲ ਪੱਕ ਕੇ ਤਿਆਰ ਹੋਊਗਾ। ਜਦੋਂ ਇਹ ਥੋੜ੍ਹਾ ਜਿਹਾ ਪੱਕ ਗਿਆ ਉਸ ਟਾਈਮ 'ਤੇ ਤੁਸੀਂ ਇਹਦਾ ਪਾਸਾ ਜਿਹੜਾ ਪਲਟ ਦੇਣਾ। ਦੇਖ ਸਕਦੇ ਹੋ ਤੁਸੀਂ ਰੋਟੀ ਸੜੀ ਨਹੀਂ ਹੈਗੀ। ਤੇ ਆਪਾਂ ਦੁਬਾਰਾ ਇਹਦੇ ਉੱਪਰ ਥੋੜ੍ਹਾ ਘੀ ਲਗਾ ਦੇਵਾਂਗੇ ਤਾਂ ਕਿ ਆਪਣਾ ਸੂਜੀ ਆ ਜਿਹੜੀ ਤਵੇ ਦੇ ਉੱਪਰ ਚਿਪਕੇ ਨਾ। ਵੈਸੇ ਤੁਸੀਂ ਇਹ ਨੌਨ ਸਟਿਕ ਆ ਦੂਜੀ ਇੱਦਾਂ ਵੀ ਰੱਖ ਸਕਦੇ ਹੋ, ਪਰ ਥੋੜ੍ਹਾ ਘੀ ਲਗਾਉਣਾ ਜ਼ਰੂਰੀ ਆ। ਇੱਦਾਂ ਪਾਸਾ ਆਪਾਂ ਪਲਟ ਦੇਵਾਂਗੇ। ਥੋੜ੍ਹਾ ਜਿਹਾ ਇਹ ਪੱਕ ਗਿਆ ਹੈ ਤੇ ਬਾਕੀ ਆਪਾਂ ਲੋ ਫਲੇਮ 'ਤੇ ਇਹਨੂੰ ਦੂਜੀ ਸਾਈਡ ਤੋਂ ਵੀ ਪਕਾ ਲਵਾਂਗੇ। ਤੇ ਇੱਕ ਸਾਈਡ ਤੋਂ ਰੋਟੀ ਵੀ ਆਪਣੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਜਦੋਂ ਇਹ ਪੱਕ ਗਿਆ ਉਸ ਟਾਈਮ 'ਤੇ ਆਪਾਂ ਢੱਕਣ ਜਿਹੜਾ ਹਟਾ ਲਵਾਂਗੇ ਤੇ ਇਹਨੂੰ ਪੀਜ਼ੇ ਨੂੰ ਉਤਾਰ ਲਵਾਂਗੇ। ਤੁਸੀਂ ਸੋਚ ਹੀ ਨਹੀਂ ਸਕਦੇ ਕਿ ਇਹ ਤੁਸੀਂ ਰੋਟੀ ਤੋਂ ਬਣਾਇਆ ਜਾਂ ਤੁਸੀਂ ਸੂਜੀ ਤੋਂ ਬਣਾਇਆ, ਇੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਦੇਖਣ 'ਚ ਤਾਂ ਲੱਗ ਹੀ ਰਿਹਾ ਬਿਲਕੁਲ ਕਿ ਪੀਜ਼ਾ ਹੀ ਆ, ਕੋਈ ਫਰਕ ਹੀ ਨਹੀਂ ਲੱਗਦਾ, ਨਾ ਹੀ ਖਾਣ 'ਚ ਲੱਗਦਾ। ਇਸ ਤਰ੍ਹਾਂ ਇਹ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਸੂਜੀ ਵੀ ਬਿਲਕੁਲ ਅਲੱਗ ਨਹੀਂ ਹੋਈ, ਰੋਟੀ ਦੇ ਨਾਲ ਚਿਪਕ ਗਈ। ਰੋਟੀ ਤੁਸੀਂ ਚਾਹੋ ਥੋੜ੍ਹੀ ਜਿਹੀ ਮੋਟੀ ਜਾਂ ਗੱਦਰ ਜਿਹੀ ਵੀ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਕੱਢ ਲਵਾਂਗੇ ਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਤੁਹਾਡੇ ਕੋਲ ਪੀਜ਼ਾ ਕਟਰ ਹੈਗਾ, ਤੁਸੀਂ ਉਹਦੇ ਨਾਲ ਵੀ ਕੱਟ ਸਕਦੇ ਹੋ, ਨਹੀਂ ਚਾਕੂ ਦੇ ਨਾਲ ਸਿੰਪਲ ਤੁਸੀਂ ਇਸ ਤਰ੍ਹਾਂ ਜਿਹੜਾ ਕੱਟ ਲੈਣਾ ਹੈ, ਆਸਾਨੀ ਦੇ ਨਾਲ ਕੱਟਿਆ ਜਾਊਗਾ। ਤੁਸੀਂ ਇੱਦਾਂ ਚਾਹੋ ਇੱਦਾਂ ਵੀ ਖਾ ਸਕਦੇ ਹੋ ਜਾਂ ਇਹਦੇ ਛੋਟੇ ਰੋਲ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਇਹ ਆਪਣਾ ਬਣ ਕੇ ਤਿਆਰ ਹੋ ਗਿਆ ਬਿਲਕੁਲ ਆਸਾਨ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਲੇਅਰ ਆਪਣੀ ਬਣ ਕੇ ਤਿਆਰ ਹੋਈ ਆ। ਹੁਣ ਤੁਸੀਂ ਚਾਹੇ ਇਹਨੂੰ ਸੌਸ ਨਾਲ ਖਾ ਲਓ ਜਾਂ ਮਿਓਨੀਜ਼ ਨਾਲ ਖਾ ਲਓ, ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਉੱਪਰ ਚਿਲੀ ਫਲਿਕਸ ਵਗੈਰਾ ਜਾਂ ਔਰਗੈਨੋ ਵਗੈਰਾ ਪਾ ਕੇ ਵੀ ਇਹ ਜਿਹੜਾ ਖਾ ਸਕਦੇ ਹੋ। ਇਸ ਤਰ੍ਹਾਂ ਇਹ ਗ੍ਰੀਨ ਸੌਸ ਦੇ ਨਾਲ, ਹਰੀ ਚਟਨੀ ਦੇ ਨਾਲ, ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਆਪਾਂ ਮਿਓਨੀਜ਼ ਤੇ ਜਿਹੜੀ ਰੈੱਡ ਸੌਸ ਪਾ ਲਈ ਆ ਤਾਂ ਕਿ ਬਾਜ਼ਾਰ ਵਰਗਾ ਲੱਗੇ, ਉੱਪਰ ਸਪਰੈਡ ਕਰ ਲਵਾਂਗੇ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।